ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੋ? ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਗੈਂਗਸਟਰ ਦਾ ਕਬੂਲਨਾਮਾ, ਜਿਸ ਤੋਂ ਬਾਅਦ ਚਾਰੇ ਪਾਸੇ ਤਰਥੱਲੀ ਮੱਚ ਗਈ ਹੈ। ਰਾਣਾ ਬਲੋਚਾਰੀਆ ਦਾ ਕਤਲ ਹੁੰਦਾ ਸਿੱਧੂ ਮੂਸੇਵਾਲੇ ਦੇ ਬਦਲੇ ਦਾ ਹਵਾਲਾ ਦਿੱਤਾ ਜਾਂਦਾ ਅਤੇ ਡੋਨੀ ਬਲ ਵੱਲੋਂ ਇੱਕ ਮੀਡੀਆ ਅਦਾਰੇ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਗਈ ਹੈ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਨਟੋਰੀਅਸ ਗੈਂਗਸਟਰ ਗੋਲਡੀ ਬਰਾੜ ਦਾ ਤੇ ਜ਼ਿਕਰ ਕੀਤਾ ਹੈ ਪੰਜਾਬ ਦੇ ਮਸ਼ਹੂਰ ਅਦਾਕਾਰ ਬੱਬੂ ਮਾਨ ਦਾ। ਹਾਲਾਂਕਿ ਇਸ ਬਿਆਨ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਅਥੈਂਟਿਕ ਇਹ ਬਿਆਨ ਹੈ, ਇਸ ਦੇ ਬਾਰੇ ਆਪਾਂ ਨਹੀਂ ਗੱਲ ਕਰ ਸਕਦੇ, ਪਰ ਜਿੱਥੇ ਸਿੱਧੇ ਤੌਰ ਤੇ ਡੋਨੀ ਬੱਲ ਵੱਲੋਂ ਕਿਹਾ ਗਿਆ ਵੀ ਮਾਨ ਸਾਹਿਬ ਗੋਲਡੀ ਬਰਾੜ ਨੂੰ ਮਿਲੇ ਸੀ ਅਮਰੀਕਾ ਦੇ ਵਿੱਚ, ਸੋ ਇਹੋ ਜਿਹਾ ਬਿਆਨ ਦਿੱਤਾ ਗਿਆ। ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਜਾਂ ਸਿਰਫ ਇੱਕ ਇਲਜ਼ਾਮ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਸੀ, ਜਿਸ ਦੇ ਵਿੱਚ ਕਲੀਨ ਚਿੱਟ ਵੀ ਮਿਲਦੀਆਂ ਨੇ। ਹਾਲਾਂਕਿ ਮਾਨ ਸਾਹਿਬ ਵੱਲੋਂ ਵੀ ਇੱਕ ਸ਼ੋਅ ਦੇ ਦੌਰਾਨ ਇਹ ਗੱਲ ਬਾਤ ਕੀਤੀ ਗਈ ਸੀ ਵੀ ਤੁਹਾਡੀਆਂ ਆਪਣੀਆਂ ਦੁਸ਼ਮਣੀਆਂ ਚੱਲ ਰਹੀਆਂ ਨੇ ਤੇ ਅਸੀਂ ਲਗਾਤਾਰ ਕਈ ਮਹੀਨਿਆਂ ਤੋਂ ਜਿਹੜਾ ਉਹ ਇੰਟੈਲੀਜੈਂਸ ਏਜੰਸੀਆਂ ਕੋਲੋਂ ਜਾ ਕੇ ਆਪਣੇ ਸੱਚੇ ਹੋਣ ਦੇ ਸਬੂਤ ਦੇ ਰਹੇ ਹਾਂ। ਡੋਨੀ ਬਲ ਵੱਲੋਂ ਕਬੂਲਨਾਮਾ ਕੀਤਾ ਗਿਆ ਰਾਣਾ ਬਲੋਚਾਰੀਆ ਦੇ ਕਤਲ ਨੂੰ ਲੈ ਕੇ ਸ਼ਗਨਪ੍ਰੀਤ ਦਾ ਇਸ ਦੇ ਵਿੱਚ ਜ਼ਿਕਰ ਹੈ ਤੇ ਨਾਲੋਂ ਨਾਲ ਇਹ ਵੀ ਕਿਹਾ ਵੀ ਸਿੱਧੂ ਮੂਸੇਵਾਲੇ ਦੇ ਕਤਲ ਵਿੱਚ ਜੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆ ਤਾਂ ਅਸੀਂ ਉਹਦਾ ਵੀ ਕਤਲ ਕਰਾਂਗੇ, ਉਹਦਾ ਵੀ ਨੁਕਸਾਨ ਕਰਾਂਗੇ। 35 ਬੰਦਿਆਂ ਦਾ ਜ਼ਿਕਰ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਦੋ ਬੰਦਿਆਂ ਦਾ ਅਸੀਂ ਕਤਲ ਕਰ ਦਿੱਤਾ, 33 ਹੋਰ ਬਾਕੀ ਨੇ। ਸੋ ਮਾਝੇ ਦੀ ਉਹ ਕਤਲੋਗਾਰ ਜਿਹੜੀ ਕਿ ਹੁਣ ਪਾਵਦ ਤੱਕ ਪਹੁੰਚ ਗਈ ਹੈ, ਕਿਤੇ ਨਾ ਕਿਤੇ ਉਹਦੀ ਗੂੰਜ ਪਾਵਤ ਦੇ ਵਿੱਚ, ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਸੁਹਾਣਾ ਸਾਹਿਬ ਦੇ ਕਬੱਡੀ ਕੱਪ ਦੇ ਵਿੱਚ ਰਾਣਾ ਬਲੋਚਾਰੀਆ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਪਰਿਵਾਰ ਕਹਿ ਰਿਹਾ ਹੈ ਵੀ ਸਾਡੇ ਮੁੰਡੇ ਦਾ ਕਿਸੇ ਵੀ ਗੈਂਗਸਟਰ ਦੇ ਨਾਲ ਕੋਈ ਸਬੰਧ ਨਹੀਂ ਸੀ, ਪਰ ਡੋਨੀ ਬੱਲ ਦੇ ਬਿਆਨ ਟੋਟਲੀ ਅਪੋਜ਼ਿਟ ਨੇ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਵੀ ਇਹ ਇੱਕ ਗੁਰਗਾ ਸੀ, ਜੋ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਦੇ ਕਹਿਣ ਦੇ ਉੱਪਰ ਕੰਮ ਕਰਦਾ ਸੀ। ਕਬੱਡੀ ਦੀ ਡੋਮੀਨੈਂਸ ਨੂੰ ਲੈ ਕੇ, ਕਬੱਡੀ ਖਿਡਾਰੀਆਂ ਨੂੰ ਲੈ ਕੇ, ਮੈਨੀਪੁਲੇਟ ਕਰਨ ਨੂੰ ਲੈ ਕੇ ਜਾਂ ਰਿਜ਼ਲਟ ਨੂੰ ਜਾਂ ਫਿਰ ਕਿਹੜੀ ਟੀਮ ਖੇਡੂ, ਕਿਹੜਾ ਖਿਡਾਰੀ ਕਿੱਥੇ ਖੇਡੂਗਾ, ਕਿਹੜਾ ਨਹੀਂ ਖੇਡੂਗਾ, ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਕੰਟਰੋਲ ਕੀਤਾ ਜਾ ਰਿਹਾ ਸੀ। ਇਹ ਇਲਜ਼ਾਮ ਡੋਨੀ ਬਲ ਵੱਲੋਂ ਲਗਾਏ ਗਏ ਨੇ। ਹਾਲਾਂਕਿ ਇਸ ਦੀ ਅਥੈਂਟਿਸਿਟੀ ਹੈ, ਕਿਉਂਕਿ ਆਪ ਰਾਣਾ ਬਲੋਚਾਰੀਆ ਇਸ ਦੁਨੀਆ ਦੇ ਵਿੱਚ ਨਹੀਂ, ਸਿੱਧੂ ਮੂਸੇਵਾਲੇ ਦਾ ਕਤਲ ਹੋ ਚੁੱਕਿਆ, ਆਪਣਾ ਪੱਖ ਉਹ ਰੱਖ ਨਹੀਂ ਸਕਦੇ। ਸੋ ਇਹਨਾਂ ਬਿਆਨਾਂ ਨੂੰ ਪੱਕੇ ਤੌਰ 'ਤੇ, ਕਿਉਂਕਿ ਇਹਨਾਂ ਦਾ ਨਿਤਾਰਾ ਕੌਣ ਕਰੂਗਾ, ਇਹਨਾਂ ਬਾਰੇ ਫੈਸਲਾ ਕੌਣ ਕਰੂਗਾ ਵੀ ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ, ਇਸ ਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ। ਪਰ ਇਸ ਬਿਆਨ ਨੇ ਚਾਰੇ ਪਾਸੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਡੋਨੀ ਬਲ ਨੇ ਕਈ ਚੀਜ਼ਾਂ ਬੋਲੀਆਂ ਨੇ, ਜਿਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜੋ ਮਾਨ ਸਾਹਿਬ ਨੂੰ ਲੈ ਕੇ ਬੋਲੀ ਹੈ, ਬੱਬੂ ਮਾਨ ਨੂੰ ਲੈ ਕੇ, ਇੱਥੋਂ ਤੱਕ ਕਿ ਮੁੱਖ ਮੰਤਰੀ ਮਾਨ ਨੂੰ ਲੈ ਕੇ ਵੀ ਬੋਲੀ ਹੈ ਵੀ ਸਿੱਧੂ ਮੂਸੇਵਾਲੇ ਨੂੰ ਇੱਕ ਨਜਾਇਜ਼ ਤਰੀਕੇ ਦੇ ਨਾਲ ਮਾਰਿਆ ਗਿਆ। ਸਿਕਿਉਰਿਟੀ ਨੂੰ ਲੈ ਕੇ ਜਦੋਂ ਉਹਨੂੰ ਇੰਨੇ ਥ੍ਰੈਟਿਵ ਸੀਗੇ ਤਾਂ ਸਿਕਿਉਰਿਟੀ ਹਟਾ ਲਈ ਗਈ ਤੇ ਜਨਤਕ ਕਰ ਦਿੱਤਾ ਗਿਆ। ਇਹ ਵੀ ਸਵਾਲ ਡੋਨੀ ਬਲ ਨੇ ਖੜ੍ਹੇ ਕੀਤੇ ਨੇ। ਹਾਲਾਂਕਿ ਸਵਾਲ ਇੱਥੇ ਇਹ ਖੜ੍ਹਾ ਹੋ ਰਿਹਾ ਹੈ ਵੀ ਇਹ ਦਹਿਸ਼ਤਗਰਦੀ ਜਾਂ ਇੱਕ ਦੂਜੇ ਨੂੰ ਕਤਲੋਗਾਰ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ। ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ ਵਰਸਜ ਜਿਹੜੇ ਨੇ ਗੋਪੀ ਘਣਸ਼ਿਆਮਪੁਰੀਆ, ਮਨ ਘਣਸ਼ਿਆਮਪੁਰੀਆ, ਪ੍ਰਭੂ ਦਾਸੂਵਾਲ ਜਾਂ ਫਿਰ ਆਪਾਂ ਰੋਹਿਤ ਗੋਦਾਰਾ, ਉਹ ਐਂਟੀ ਹੋ ਗਿਆ ਗੋਲਡੀ ਬਰਾੜ ਦੇ। ਸੋ ਇਹ ਇੱਕ ਗੈਂਗਸਟਰਵਾਦ ਦੀ ਜਿਹੜੀ ਕਤਲੋਗਾਰ ਹੈ, ਉਹ ਬਹੁਤ ਵੱਡੇ ਪੱਧਰ 'ਤੇ ਚੱਲ ਰਹੀ ਹੈ ਤੇ ਪੰਜਾਬੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ। ਸਵਾਲ ਇੱਥੇ ਇਹ ਖੜ੍ਹਾ ਹੁੰਦਾ ਵੀ ਬੱਬੂ ਮਾਨ ਸਾਹਿਬ ਉੱਥੇ ਮਿਲੇ ਨੇ, ਨਹੀਂ ਮਿਲੇ ਨੇ, ਇਹ ਤਾਂ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਡੋਨੀ ਬਲ ਵੱਲੋਂ ਇਹ ਗੱਲ ਬੋਲੀ ਜਾਣੀ ਇਹ ਇੱਕ ਵੱਡੇ ਸਵਾਲ ਖੜ੍ਹੇ ਕਰਦੀ ਹੈ। ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਸਿੱਧੂ ਮੂਸੇਵਾਲੇ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਰਾਣਾ ਬਲੋਚਾਰੀਆ ਨਹੀਂ ਰਿਹਾ, ਇਹ ਆਪਣਾ ਪੱਖ ਨਹੀਂ ਰੱਖ ਸਕਦੇ। ਸੋ ਇਹ ਇੱਕ ਵੱਡਾ, ਬਹੁਤ ਵੱਡਾ ਸਵਾਲ ਹੈ, ਜਾਂ ਫਿਰ ਸਿੱਧੇ ਤੌਰ 'ਤੇ ਆਪਾਂ ਕਹਿ ਦਈਏ ਵੀ ਡੋਨੀ ਬਲ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਜਸਟੀਫਾਈ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਸਾਰੀ ਰਾਈਵਲਰੀ ਕਿਤੇ ਨਾ ਕਿਤੇ ਗੋਪੀ ਘਣਸ਼ਾਮਪੁਰੀਆ ਦੀ ਕਤਲ ਤੋਂ ਸ਼ੁਰੂ ਹੁੰਦੀ ਹੈ। ਗੋਪੀ ਘਣਸ਼ਾਮਪੁਰੀਆ ਗਾਇਬ ਹੁੰਦਾ, ਕਿਸੇ ਤਰੀਕੇ ਦੇ ਨਾਲ ਉਹਨੂੰ ਟਰੋਲ ਕੀਤਾ ਜਾਂਦਾ ਜਾਂ ਉਹਨੂੰ ਮਾਰ ਮੁਕਾ ਦਿੱਤਾ ਜਾਂਦਾ। ਉਸ ਤੋਂ ਬਾਅਦ ਇਹ ਸਾਰਾ ਜਿਹੜਾ ਕਹਿ ਸਕਦੇ ਹਾਂ ਗੈਂਗਸਟਰਵਾਦ ਤੇ ਕਤਲੋਗਾਰ ਜਿਹੜਾ ਮਾਝੇ ਦੇ ਵਿੱਚ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਇਹ ਸਾਰਾ ਉੱਥੋਂ ਸ਼ੁਰੂ ਹੋ ਜਾਂਦਾ। ਹਾਲਾਂਕਿ ਡੋਨੀ ਬਲ ਨੇ ਇਹ ਵੀ ਕਿਹਾ ਵੀ ਸਾਰੇ ਪਹਿਲਾਂ ਇਕੱਠੇ ਹੀ ਕੰਮ ਕਰਦੇ ਸੀ, ਚਾਹੇ ਉਹ ਜੱਗੂ ਭਗਵਾਨਪੁਰੀਆ, ਹੈਰੀ ਚੱਠਾ, ਦੀਪੂ ਸਰਕਾਰੀ ਹੈ ਜਾਂ ਹੋਰ ਵੀ ਕਈ ਜਿਹੜੇ ਗੈਂਗਸਟਰਾਂ ਦੇ ਨਾਮ ਲਏ ਨੇ ਵੀ ਇੱਕੋ ਸਾਡਾ ਗੈਂਗ ਹੁੰਦਾ ਸੀ। ਪਰ ਉਸ ਤੋਂ ਬਾਅਦ ਜਦੋਂ ਗੋਪੀ ਘਣਸ਼ਾਮਪੁਰੀਆ ਦਾ ਨੁਕਸਾਨ ਹੁੰਦਾ ਤਾਂ ਉਸ ਤੋਂ ਬਾਅਦ ਇਹ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ। ਸਿੱਧੇ ਤੌਰ 'ਤੇ ਡੋਨੀ ਬਲ ਨੇ ਕਿਹਾ ਵੀ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਦੀਪੂ ਸਰਕਾਰੀ, ਹੈਰੀ ਚੱਠਾ ਇਹ ਸਾਡੇ ਦੁਸ਼ਮਣ ਨੇ ਤੇ ਦੁਸ਼ਮਣ ਰਹਿਣਗੇ, ਅਸੀਂ ਇਹਨਾਂ ਦਾ ਨੁਕਸਾਨ ਕਰਾਂਗੇ। 35 ਬੰਦਿਆਂ ਦਾ ਜ਼ਿਕਰ ਕੀਤਾ ਤੇ ਨਾਲੋਂ ਨਾਲ ਇਹ ਵੀ ਜ਼ਿਕਰ ਕੀਤਾ ਵੀ ਬੱਬੂ ਮਾਨ ਸਾਹਿਬ ਮਿਲੇ ਨੇ। ਹੁਣ ਮਿਲੇ ਨੇ ਕਿ ਨਹੀਂ ਮਿਲੇ ਨੇ, ਇਹ ਤਾਂ ਪਰਮਾਤਮਾ ਜਾਣਦਾ ਹੈ, ਪਰ ਇਸ ਬਿਆਨ ਤੋਂ ਬਾਅਦ ਲਗਾਤਾਰ ਚਾਰੇ ਪਾਸੇ ਵਿਵਾਦ ਵੀ ਖੜ੍ਹਾ ਹੋਇਆ, ਚਰਚਾ ਵੀ ਛਿੜੀਆਂ ਹੋਈਆਂ ਨੇ। ਲਗਾਤਾਰ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਜਿਹੜਾ ਇੱਕ ਪਰਿਵਾਰ ਤਾਂ ਹਾਲਾਂ ਬਾਪੂ ਬਲਕੌਰ ਸਿੰਘ ਹੋਣਾਂ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ ਬੋਲੀ ਗਈ। ਬਾਪੂ ਬਲਕੌਰ ਸਿੰਘ ਅਜੇ ਜਿਹੜੇ ਨੇ ਉਹ ਐਕਟਿਵ ਨੇ, ਸੋਸ਼ਲ ਮੀਡੀਆ 'ਤੇ ਐਕਟਿਵ ਨੇ, ਲੋਕਾਂ ਨੂੰ ਮਿਲਦੇ ਨੇ, ਆਪਣੇ ਪੁੱਤ ਦਾ ਇਨਸਾਫ ਵੀ ਲਗਾਤਾਰ ਮੰਗ ਰਹੇ ਨੇ, ਪਰ ਉਹਨਾਂ ਵੱਲੋਂ ਹਾਲੇ ਤੱਕ ਕੋਈ ਵੀ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ। ਸ਼ਗਨਪ੍ਰੀਤ ਹਾਲਾਂਕਿ ਆਪਣੀ ਜਾਨ ਬਚਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਇਮਿਊਨਿਟੀ ਲੈਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਪਰ ਡੋਲੀ ਬਲ ਨੇ ਇਹ ਵੀ ਕਹਿ ਦਿੱਤਾ ਵੀ ਸ਼ਗਨਪ੍ਰੀਤ ਮੇਰੇ ਨਾਲ ਇਨਵੋਲਵ ਹੈ ਇਸ ਪੂਰੇ ਕੇਸ ਦੇ ਵਿੱਚ। ਜਿਹੜੇ ਜਿਹੜੇ ਬੰਦਿਆਂ ਨੇ ਨਾਮ ਪੋਸਟ ਦੇ ਵਿੱਚ ਸਾਂਝੇ ਕੀਤੇ ਗਏ ਨੇ, ਉਹਨਾਂ ਦੀ ਅਹਿਮ ਭੂਮਿਕਾ, ਹੋਰ ਕਿਸੇ ਦੀ ਕੋਈ ਭੂਮਿਕਾ ਨਹੀਂ ਹੈ, ਡੋਨੀ ਬਲ ਵੱਲੋਂ ਸਿੱਧੇ ਤੌਰ 'ਤੇ ਕਿਹਾ ਗਿਆ। ਹਾਲਾਂਕਿ ਇਸ ਨੂੰ ਹਾਂ ਪੱਖੀ ਵੀ ਮੰਨਿਆ ਜਾ ਰਿਹਾ ਹੈ, ਕਿਉਂਕਿ ਸ਼ਗਨਪ੍ਰੀਤ ਵੱਲੋਂ ਕੋਈ ਵੀ ਨਿਖੇਧੀ ਜਾਂ ਪੋਸਟ ਜਾਂ ਕਿਸੇ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰਦੇ ਇਸ ਕਤਲ ਦੀ ਨਿਖੇਧੀ ਨਹੀਂ ਕੀਤੀ ਗਈ ਹੈ। ਹਾਲਾਂਕਿ ਹੁਣ ਰਾਣਾ ਬਲੋਚਾਰੀਆ ਗੈਂਗਸਟਰਾਂ ਨਾਲ ਸੰਬੰਧ ਸੀਗੇ ਨਹੀਂ ਸੀਗੇ, ਚਲੋ ਇਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਿਹੜੀ ਇਹ ਕਤਲੋਗਾਰਤ ਚੱਲ ਰਹੀ ਹੈ, ਇੱਕ ਦੂਜੇ ਦੇ ਗੈਂਗਸਟਰਵਾਦ ਡੋਮੀਨੈਂਸ ਨੂੰ ਲੈ ਕੇ ਜੋ ਕਾਰਵਾਈਆਂ ਚੱਲ ਰਹੀਆਂ ਨੇ, ਇਹ ਬੇਹੱਦ ਨਿੰਦਣਯੋਗ ਨੇ, ਇਹ ਰੋਕਣੀਆਂ ਚਾਹੀਦੀਆਂ ਨੇ। ਹਾਲਾਂਕਿ ਰੋਕਣ ਲਈ ਉਹ ਮੀਡੀਆ ਅਦਾਰੇ ਦੇ ਇੱਕ ਬੜੀ ਸੀਨੀਅਰ ਪੱਤਰਕਾਰ ਨੇ ਇਹ ਵੀ ਪੁੱਛਿਆ ਵੀ ਤੁਸੀਂ ਲਓਗੇ ਕੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਲਈ, ਤਾਂ ਸਿੱਧੇ ਤੌਰ 'ਤੇ ਡੋਨੀ ਬਲ ਨੇ ਕਿਹਾ, ਉਹ ਕਹਿੰਦੇ ਲਾਰੈਂਸ ਬਿਸ਼ਨੋਈ ਨੂੰ ਲਿਆਓ, ਜੱਗੂ ਭਗਵਾਨਪੁਰੀਆ ਨੂੰ ਲਿਆਓ, ਵੀ ਪੁਲਿਸ ਨੂੰ ਸਾਨੂੰ ਦੱਸਣ ਦੀ ਲੋੜ ਥੋੜ੍ਹੀ ਹੈ ਵੀ ਬੰਦਾ ਕਿਵੇਂ ਮਾਰਨਾ ਅਤੇ ਉਹਨਾਂ ਦਾ ਇਨਕਾਊਂਟਰ ਕੀਤਾ ਜਾਵੇ, ਸਾਡੇ ਵੀ ਮਨ ਨੂੰ ਸ਼ਾਂਤੀ ਮਿਲੂਗੀ, ਸਾਡੀ ਦੁਸ਼ਮਣੀ ਵੀ ਖਤਮ ਹੋ ਜੂ ਅਤੇ ਸਿੱਧੂ ਮੂਸੇਵਾਲੇ ਦਾ ਇਨਸਾਫ ਵੀ ਮਿਲ ਜਾਊ। ਸੋ ਇਹ ਵਰਲਡ ਟੂ ਵਰਲਡ ਚੀਜ਼ਾਂ ਨੋਟ ਕੀਤੀਆਂ ਗਈਆਂ ਡੋਨੀ ਬਲ ਵੱਲੋਂ, ਜੋ ਇੱਕ ਫੋਨ ਦੇ ਦੌਰਾਨ ਬੋਲੀਆਂ ਗਈਆਂ ਅਤੇ ਜਿਸ ਤੋਂ ਬਾਅਦ ਚਾਰੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਉਹ ਥਰਥੱਲੀ ਮੱਚੀ ਹੋਈ ਹੈ। ਸੋ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕਮੈਂਟਾਂ ਵਿੱਚ ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।